ਨਾ ਪ੍ਰਸ਼ਾਦਾ ਛਕੋ।
ਲਓ ਭਾਜੀ।
ਸੱਚੀ ਬਾਈ ਯਾਰ, ਦਿਲੋਂ ਧੰਨਵਾਦ, ਬੜੀ ਭੁੱਖ ਲੱਗੀ ਸੀ। ਕਿਹੜਾ ਏਰੀਆ ਤੁਹਾਡਾ?
ਸਾਡਾ ਭਾਜੀ ਆ ਉਦੋਂ ਵਾਲੀ, ਮੁੱਲੋਂ ਵਾਲੀ ਭਾਜੀ।
ਤੁਸੀਂ ਇਹ ਵੀ ਭਾਜੀ ਵੀ ਨਾਲ ਹੀ ਨੇ?
ਉੱਤੋਂ ਵਾਲੀ, ਹਾਂਜੀ ਹਾਂਜੀ, ਇਕੱਠੇ ਆ ਭਾਜੀ ਆਪਾਂ ਸਾਰੇ ਜਣੇ।
ਹਾਂਜੀ, ਸਾਰੇ ਇਕੱਠੇ ਹੀ ਆ ਜੀ।
ਯਾਰ, ਦਿਲੋਂ ਧੰਨਵਾਦ ਇਹਨਾਂ ਦੇ ਜਿੰਨੇ ਵੀ ਇਹ, ਮੈਂ ਤਾਂ ਯੋਧੇ ਕਹਾਂਗਾ ਇਹਨਾਂ ਨੂੰ। ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਇੱਥੇ ਜਿੰਨੀ ਵੀ ਸਰਵਿਸ ਲੱਗੀ ਹੋਈ ਆ, ਇਹ ਰੈਡੀ ਕਰਕੇ ਆਪ ਲੰਗਰ ਤਿਆਰ ਕਰਕੇ ਭਰਾ ਸਾਡੇ ਲੈ ਕੇ ਆ ਰਹੇ ਆ। ਔਰ ਇਕੱਲੇ ਇਹ ਨਹੀਂ, ਲੱਖਾਂ ਹੀ ਯੂਥ ਪੰਜਾਬ ਦਾ ਜਿਹੜਾ ਸੜਕਾਂ ਤੇ ਹੈ, ਸਾਰਿਆਂ ਅੱਗੇ ਮੇਰਾ ਸਿਰ ਝੁਕਦਾ। ਸਾਨੂੰ, ਸਾਡੇ ਯੂਥ ਨੂੰ ਪ੍ਰੋਪਾਗੈਂਡਾ ਕਰਕੇ ਭੰਡਿਆ ਜਾਂਦਾ ਵੀ ਇਹ ਨਸ਼ੇੜੀ ਹੈ, ਇਹ ਉੜਦਾ ਪੰਜਾਬ ਹੈ, ਪਰ ਅੱਜ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਐਦਾਂ ਦਾ ਯੂਥ ਹੈ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜਾ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। Thank you so much Bhai, thank you.
ਤੂੰ ਐ ਨਾ ਪੰਜ ਕਿੱਲੇ ਮੈਂ ਵੱਢੀ ਜਵਾਰ ਲਿਆਉਣੀ ਆ, ਤੇ ਮੈਂ ਜਦੋਂ ਤੁਸੀਂ ਤੁਰਨਾ ਮੈਨੂੰ ਉਦੋਂ ਫੋਨ ਕਰਿਓ, ਫੇਰ ਤੁਹਾਨੂੰ ਦੱਸਾਂਗੇ।
ਕੋਈ ਗੱਲ ਠੀਕ ਜਾਉਣੇ, ਠੀਕ ਹੈ।
ਰਾਤੀ ਬੰਦੇ ਲਿਆਏ ਉੱਥੋਂ ਬਰਗਾੜੀ ਪਿੰਡ ਨਹੀਂ।
ਫਸਲ ਦਾ ਹਾਲ ਦੇਖੋ, ਬਿਲਕੁਲ ਇਹ ਰਾਵੀ ਦਾ ਕੰਢਾ ਹੈ, ਪਰਲੇ ਪਾਸੇ ਰਾਵੀ ਹੈ ਤੇ ਅੱਗੇ ਘਣੀਆਂ ਤੇ ਹੋਰ ਕਈ ਪਿੰਡ ਨੇ, ਉਹ ਵਿਚਾਰੇ ਟੁੱਟ ਚੁੱਕੇ ਆ। ਹਜੇ ਆਪਾਂ ਉੱਥੇ ਆਏ ਸੀਗੇ, ਉੱਥੇ ਕੋਈ ਹੈਲਪ ਨਹੀਂ ਪਹੁੰਚੀ ਨਾ, ਹਜੇ ਬੋਟ ਚੱਲ ਰਹੀ ਹੈ ਇੱਥੇ ਔਰ ਸੜਕ ਟੁੱਟੀ ਹੋਈ ਹੈ, ਫਸਲਾਂ ਦਾ ਬੁਰਾ ਹਾਲ ਹੈ, ਡੁੱਬ ਚੁੱਕੀਆਂ ਨੇ। ਰਾਵੀ ਦਾ ਕੰਢਾ ਇਹ ਤੇ ਇੱਥੇ ਆਪਾਂ ਖੜੇ ਆ। I think ਹਜ਼ਾਰਾਂ ਹੀ ਕਿਸਾਨ ਨੇ ਜਿਨ੍ਹਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ। ਸਰਕਾਰ ਨੂੰ ਵੀ ਮੈਂ ਰਿਕੁਐਸਟ ਕਰਦਾ, ਰਿਮੋਟ ਏਰੀਏ ਤੇ ਇੱਥੇ ਲਾਈਟ ਵੀ ਨਹੀਂ ਹੈਗੀ, ਪਲੀਜ਼ ਲਾਈਟ the we arrangement ਕੀਤਾ ਜਾਵੇ। ਔਰ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਇਹਨਾਂ ਲਈ ਵੀ ਆਓ ਆਪਾਂ ਸਾਰੇ ਹੈਲਪ ਕਰੀਏ। ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਵੀ ਫਸਲਾਂ ਦੀ ਗਰਦੌਰੀ ਕਰਕੇ ਕਿਸਾਨਾਂ ਤੱਕ ਮੁਆਵਜ਼ਾ ਪਹੁੰਚਾਵੇ।
ਅੱਜ ਨਾ ਭਾਜੀ ਅਸੀਂ ਨਾ ਭਾਜੀ ਆਪਣਾ ਲਾਈਟ ਨਹੀਂ ਇੱਥੇ ਹੈਗੀ, ਲਾਈਟ ਦੇ ਕਰਕੇ ਨਾ ਆਪਾਂ ਡੱਬੀਆਂ ਲੈ ਕੇ ਆਏ ਆ, ਮੋਮਬੱਤੀਆਂ ਜਿੱਦਾਂ, ਤੇ ਆਪਾਂ ਕੱਲ ਨੂੰ ਮੱਛਰਦਾਨੀਆਂ ਲਿਆਉਣੀਆਂ ਵਾ। ਮੱਛਰ ਦਾ ਬੜਾ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਮੱਛਰ ਦੀ।
ਬਹੁਤ ਔਖਾ ਵਾ, ਨਿਆਣਿਆਂ ਦਾ ਬਹੁਤ ਔਖਾ ਜੀ।
ਕਰੋ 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 ਭਾਈ, ਛੁੱਟੀ ਫਿਰ ਬਣੀ ਜਾਨੂੰ।
ਅਸੀਂ ਕਰੀਏ ਸੇਵਾ।
ਇਹਨਾਂ ਵਰਤਾਉਣਾ ਲੰਗਰ।
ਅਸੀਂ ਲੰਗਰ ਵਰਤਾਈਏ ਫਿਰ ਅੱਗੇ ਜਾ ਕੇ।
ਆ ਜਾਓ ਫਿਰ ਤੁਸੀਂ ਵੀ ਨਾਲ ਉਧਰ ਨੂੰ।
ਤੁਸੀਂ ਵਰਤਾਓ ਅੱਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Geet Goraya ਤੇ ਪੰਜਾਬ ਦੀਆਂ ਜਿੰਨੀਆਂ ਵੀ ਰੂਹਾਂ, ਜਿੰਨੀਆਂ ਵੀ ਸੰਸਥਾਵਾਂ ਇਹ ਮਾੜੀ ਘੜੀ ਦੇ ਵਿੱਚ ਹੈਲਪ ਕਰ ਰਹੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Resham Singh Anmol। ਅਹ ਜਿੱਦਾਂ ਕਿ ਗੀਤ ਜੀ ਨੇ ਦੱਸਿਆ, ਜਿੰਨੀਆਂ ਵੀ ਸੰਸਥਾਵਾਂ, ਰੂਹਾਂ ਸਾਰੀਆਂ ਪੰਜਾਬ ਦੀ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਵੀ ਸਪੈਸ਼ਲ ਤੌਰ ਤੇ ਵਿਦ ਫੈਮਿਲੀ ਸੇਵਾ ਕਰਨ ਦੇ ਲਈ ਗੀਤ ਜੀ ਆਏ ਆ ਔਰ ਪਹਿਲਾਂ ਵੀ ਜਦੋਂ ਪਿਛਲੀ ਵਾਰ ਫਲੱਡ ਆਇਆ ਸੀ, ਬੜੇ ਤਨ ਮਨ ਧਨ ਤੋਂ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ। ਔਰ ਸਪੈਸ਼ਲ ਗੱਲ ਇਹ ਹੈ ਕਿ ਹਰਿਆਣੇ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ ਅ, ਸਾਡੀਆਂ ਕਿਸਾਨ ਯੂਨੀਅਨਾਂ ਤੇ ਹੋਰ ਲੋਕ ਵੱਡੀ ਤਾਦਾਦ ਦੇ ਵਿੱਚ ਹੈਲਪ ਲੈ ਕੇ ਪਹੁੰਚ ਰਹੇ ਆ। ਉਹਨਾਂ ਦਾ ਵੀ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। Thank you so much. ਆਓ ਔਖੀ ਘੜੀ ਦੇ ਵਿੱਚ ਸਾਰੇ ਆਪਾਂ ਪੰਜਾਬ ਨਾਲ ਖੜੀਏ, ਆਪਣੇ ਲੋਕਾਂ ਨਾਲ ਖੜੀਏ।